ਹੈਲੋ।
ਹੈਲੋ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਪਛਾਣ ਲਿਆ?
ਹਾਂ, ਆ ਪਛਾਣ ਲਿਆ, ਨੰਬਰ ਸੇਵ ਜੇ ਤੁਹਾਡਾ।
ਅੱਛਾ, Pargat Singh ਬੋਲਦਾ Lopoke ਦਾ।
ਆਹੋ, ਨੰਬਰ ਸੇਵ ਵੀਰ ਜੀ, ਮੈਂ ਸੇਵ ਜੇ ਨੰਬਰ।
ਨੰਬਰ ਸੇਵ। ਅੱਛਾ, ਮੈਂ ਨਾ ਇੱਕ ਗੱਲ ਪੁੱਛਣੀ ਸੀ, ਮੇਰੇ ਕੋਲ ਨਾ ਇੱਕ ਭਾਜੀ ਆਏ ਆ ਤੇ ਤੁਹਾਡੇ ਘਰ ਤੇ ਮੈਡੀਸਨ ਖਾ ਰਹੇ ਸੀ ਨਾ ਧੜਕਣ ਦੀ,
ਹਾਂਜੀ ਹਾਂਜੀ।
ਹਨਾ?
ਹਾਂਜੀ ਹਾਂਜੀ।
ਤੇ ਧੜਕਣ ਦਾ ਹੁਣ ਉਹਨਾਂ ਨੂੰ ਕਿੰਨਾ ਕੁ ਫਰਕ ਆ? ਧੜਕਣ ਵੱਧਦੀ ਸੀ ਨਾ?
ਆਹ ਧੜਕਣ ਵੀਰ ਜੀ ਰਹਿੰਦੀ ਸੀ ਪਹਿਲਾਂ, ਮਤਲਬ 100 ਤੋਂ ਤਾਂ ਹੀ ਰਹਿੰਦੀ ਸੀ, 110, 130, 140, 150, 150 ਤੱਕ ਵੀ ਅੱਪੜਦੀ ਜ਼ਿਆਦਾ ਜ਼ਿਆਦਾ, ਮਤਲਬ 120 ਤੇ ਰਹਿੰਦੀ ਸੀ, ਕਿਤੇ 110 ਹੁੰਦੀ ਸੀ।
ਹੂੰ ਹੂੰ ਹੂੰ।
ਤੇ 120 ਤੋਂ 160 ਦੇ ਵਿੱਚ ਵਿੱਚ ਰਹਿੰਦੀ ਸੀ।
ਅੱਛਾ।
ਤੇ ਹੁਣ ਇੰਨਾ ਜੇ ਵੀ ਕਿਤੇ ਹੀ ਆ 100 ਦੇ ਲਾਗੇ ਹੋ ਜੇ, ਉਹ ਵੀ ਥੱਲੇ ਹੀ ਰਹਿੰਦੀ, ਮਤਲਬ 100 ਤੋਂ ਤਾਂ ਨਹੀਂ ਜੇ ਜਾਂਦੀ।
ਮਤਲਬ ਠੀਕ ਕੰਟਰੋਲ 'ਚ ਆ ਗਈ ਹੁਣ?
ਆਹੋ, ਜੇ ਦੋ ਹੀ ਡੱਬੀਆਂ ਖਾਧੀਆਂ 75 75 ਗ੍ਰਾਮ ਦੀਆਂ।
ਮਤਲਬ ਕੰਟਰੋਲ 'ਚ ਆ ਗਈ ਹੁਣ, ਹਨਾ?
ਹਾਂਜੀ ਹਾਂਜੀ।
ਇਹ ਨੁਕਸ ਪੁਰਾਣਾ ਕਿੰਨਾ ਕੁ ਸੀ ਧੜਕਣ ਵਾਲਾ?
ਨੁਕਸ ਪੁਰਾਣਾ ਹੈਗਾ ਜੀ, 3-4 ਸਾਲ ਹੈਗਾ ਵੀਰ ਜੀ।
3-4 ਸਾਲ ਪੁਰਾਣਾ। ਤੇ ਆਪਣੇ ਕੋਲ ਮੈਡੀਸਨ ਚੱਲਦਿਆਂ ਨੂੰ ਲਗਭਗ ਕਿੰਨਾ ਕੁ ਟਾਈਮ ਹੋ ਗਿਆ ਭਲਾ?
ਕੋਈ ਹੋਏ ਹੋਣਗੇ, ਜਿਹੜਾ ਤੇ ਪਹਿਲਾਂ ਤੇ ਉਦਾਂ ਤੁਸੀਂ ਦਵਾਈ ਦਿੱਤੀ ਨਾ ਲਕੋਰੀਏ ਦੀ, ਜਿਹੜੀ ਤੁਸੀਂ ਇਹ ਦਿੱਤਾ ਜੇ, ਇਹ ਖਾਂਦੀ ਨੂੰ ਹੋਏ ਹੋਣਗੇ 20 ਕੁ ਦਿਨ, 20-22 ਦਿਨ ਹੋਏ ਹੋਣਗੇ।
20-22 ਦਿਨ ਦੇ ਵਿੱਚ ਮਤਲਬ ਕੰਟਰੋਲ 'ਚ ਆ ਗਈ ਹੈ ਨਾ?
ਹਾਂਜੀ, ਪਹਿਲਾਂ 10 ਕੁ ਦਿਨ ਨਹੀਂ ਹੈ, 12 13 ਦਿਨੀ ਹੌਲੀ ਹੌਲੀ ਆਉਣ ਲੱਗੀ ਕੰਟਰੋਲ 'ਚ। ਹੁਣ 8-10 ਦਿਨ ਹੋ ਗਏ, 10 ਕੁ ਦਿਨ ਹੁਣ ਨਹੀਂ ਵਧੀ ਕਦੇ।
ਆ ਚਲੋ ਇਹ ਹੈ ਕਿ ਪੁਰਾਣਾ ਨੁਕਸ, 3-4 ਸਾਲ ਪੁਰਾਣਾ ਨੁਕਸ ਆ, ਫਿਰ ਉਹਨੇ ਹੌਲੀ ਹੌਲੀ ਕੰਟਰੋਲ 'ਚ ਆਉਣਾ ਸੀ ਨਾ।
ਹਾਂਜੀ, ਇਹ ਤਾਂ ਗੱਲ ਹੈ।
ਚਲੋ ਹੁਣ ਮਤਲਬ ਇਹ ਕੰਟਰੋਲ 'ਚ ਆ ਗਈ ਆ, ਹਨਾ, ਧੜਕਣ?
ਹਾਂ।
ਜਿਹੜੀ ਜ਼ਿਆਦਾ ਤੇਜ਼ ਚੱਲਦੀ ਸੀ ਧੜਕਣ, ਨਬਜ਼ ਤੇਜ਼ ਚੱਲਦੀ ਸੀ ਧੜਕਣ, ਦਿਲ ਵੱਜਣ ਲੱਗ ਜਾਂਦਾ ਸੀ, ਉਹ ਹੁਣ ਕੰਟਰੋਲ 'ਚ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਕੰਟਰੋਲ 'ਚ ਅੱਗੇ ਨੂੰ ਵੀ ਜੀ, ਅੱਗੇ ਨੂੰ ਮਤਲਬ ਠੀਕ ਵੀ, ਜਿਵੇਂ ਦਿਮਾਗ ਅੱਗੇ ਟੈਨਸ਼ਨ ਜ਼ਿਆਦਾ ਲੈਂਦੀ, ਹੁਣ ਮਤਲਬ ਵੀ ਠੀਕ ਹੈ, ਠੀਕ ਹੈ, ਅੱਗੇ ਨੂੰ ਮਤਲਬ ਟੈਨਸ਼ਨ ਨਹੀਂ ਲੈਂਦੀ। ਅੱਗੇ ਘਬਰਾ ਜ਼ਿਆਦਾ ਜਾਂਦੀ ਸੀ, ਮੈਂ ਡਿੱਗ ਪੈਣ ਲੱਗੀ, ਚੱਕਰ ਖਾ ਕੇ ਆਇਆ।
ਅੱਛਾ, ਮਤਲਬ ਅੱਗੇ ਟੈਨਸ਼ਨ ਵੀ ਜ਼ਿਆਦਾ ਲੈਂਦੇ ਸੀ।
ਹਾਂਜੀ। ਆਹੋ, ਅੱਗੇ ਟੈਨਸ਼ਨ ਵੀ ਤੁਸੀਂ ਦੱਸਿਆ ਨੀ ਵੀ ਦਿਮਾਗ ਤੇ ਵੀ ਅਸਰ ਕਰਦੀ।
ਹਾਂ, ਦਿਲ ਤੇ, ਦਿਮਾਗ ਤੇ, ਧੜਕਣ ਤੇ, ਤਿੰਨਾਂ ਦੇ ਕੰਮ ਕਰਦੀ ਆ।
ਹਾਂਜੀ ਹਾਂਜੀ।
ਮਤਲਬ ਹੁਣ ਅੱਗੇ ਅੱਗੇ ਜਿਹੜਾ ਜ਼ਿਆਦਾ ਮਹਿਸੂਸ ਕਰਦੇ ਸੀ ghabrahat, ਕਾਹਲੀ ਪੈਣੀ, ਹਨਾ, ਉਹ ਕੰਟਰੋਲ 'ਚ ਆ।
ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।